ਜਦੋਂ ਭਾਈ ਸਾਹਿਬ ਨੇ ਕੱਲ ਨੂੰ ਸੌ ਚੱਕਣੀ ਆ ਸੌ ਚੱਕਲ ਦੇ ਨਾਲ-ਨਾਲ ਕਈਆਂ ਬੰਦਿਆਂ ਦੀਆਂ ਚੀਕਾਂ ਵੀ ਨਿਕਲਣੀਆਂ ਜੇ ਧਾਨ ਦੀ ਸੌ ਵੀ ਚੱਕੀ ਜਾਏਗੀ ਠੀਕ ਹੈ ਕਿ ਨਹੀਂ ਤੇ ਆਪਣੇ ਇਲਾਕੇ ਦਾ ਕੰਮ ਵੀ ਕੀਤਾ ਜਾਊਗਾ ਖਾਲਸਾ ਵੀ ਹੀਰ ਵੀ ਚਲਾਈ ਜਾਊਗੀ ਨਸ਼ਿਆਂ ਤੋਂ ਨੌਜਵਾਨਾਂ ਨੂੰ ਦੂਰ ਕਰਕੇ ਅੰਮ੍ਰਿਤ ਦੀ ਜਿਹੜੀ ਦਾਤ ਆ ਉਹ ਵੀ ਸ਼ਕਾਈ ਜਾਊਗੀ ਪੰਜਾਂ ਪਿਆਰਿਆਂ ਦੇ ਵਿੱਚ ਸਾਰਾ ਕੁਝ ਹੋਊਗਾ ਸਵਾਰਾ ਰੱਖੋ ਬਾਸ ਥੋੜਾ ਜਿਹਾ ਬਾਈ ਹੁਣ ਸਵਾਰਾ ਸੌ ਚੱਕਣੀ ਆ ਸੌ ਚੱਕ ਸਮਾਗਮ ਤੇ ਆਉਣਾ ਤੇ ਉਦੋਂ ਕਈਆਂ ਦੀਆਂ ਚੀਕਾਂ ਨਿਕਲਣੀਆਂ ਤੇ ਉਹ ਚੀਕਾਂ ਹੁਣ ਵੱਜਣਗੀਆਂ ਵੇਖੀ ਚੱਲੋ ਤੁਸੀਂ ਉਹਨੇ ਸੌ ਕਿਵੇਂ ਚੱਕ ਲਈ ਓਏ ਸੌ ਚੱਕਣ ਕਿਵੇਂ ਆ ਗਿਆ ਓਏ ਬੜੀਆਂ ਦੀਆਂ ਚੀਕਾਂ ਵੱਜਣਗੀਆਂ ਬੜੇ ਚੰਗਿਆੜ ਮਾਰਨਗੇ ਬੜੇ ਉੱਚੀ ਉੱਚੀ ਰੌਲਾ ਪਾਉਣ ਜਣ ਬਪਾ ਹੋ ਰੱਜ ਰੱਜ ਕੇ ਪਾਓ ਰੌਲਾ ਕੋਈ ਚੱਕਰ ਨਹੀਂ ਜਿੰਨਾ ਮਰਜ਼ੀ ਪਾਓ ਰੌਲਾ ਹੈ ਜਿਹੜੇ ਆਂਦੇ ਡਿਬਰੂਗੜ ਤੋਂ ਆ ਹੀ ਨਹੀਂ ਸਕਦਾ ਉਹ ਬੰਦਾ ਉਹ ਇਦਾਂ ਹੋ ਹੀ ਨਹੀਂ ਸਕਦਾ ਪਹਿਲਾਂ ਤਾਂ ਨਹੀਂ ਜਿੱਤ ਹੀ ਨਹੀਂ ਸਕਦਾ ਕਿਉਂਨ ਵੋਟ ਹੀ ਨਹੀਂ ਪੈਣੀ ਆ ਗਿਆ ਜੇ ਬਾਹਰ ਹੁਣ ਮਾਰੋ ਚੀਕ ਤੇ ਬਗਿਆੜ ਹੁਣ ਛੱਡੋ ਚੀਕਾਂ ਹੁਣ ਕੱਲ ਨੂੰ 5 ਜੁਲਾਈ ਆ ਸਿੰਘੋ ਠੀਕ ਹੈ ਨਾ ਕੱਲ ਨੂੰ ਭਾਈ ਸਾਹਿਬ ਨੇ ਸੌ ਚੱਕਣੀ ਆ ਜਦੋਂ ਭਾਈ ਸਾਹਿਬ ਨੇ ਕੱਲ ਨੂੰ ਸੌ ਚੱਕਣੀ ਆ ਸੌ ਚੱਕਲ ਦੇ ਨਾਲ-ਨਾਲ ਕਈਆਂ ਬੰਦਿਆਂ ਦੀਆਂ ਚੀਕਾਂ ਵੀ ਨਿਕਲਣੀਆਂ ਜੇ ਕੱਲ ਨੂੰ ਆ ਵੇਖੀ ਚੱਲਿਆ ਜੇ ਤੁਸੀਂ ਹਾਂਜੀ ਠੀਕ ਹੈ ਨਾ ਕਲਿੱਪ ਕੱਟ-ਕੱਟ ਕੇ ਪਾਉਣਗੇ ਕੱਲ ਨੂੰ ਇਹਨੇ ਸੌ ਕਿਵੇਂ ਚੱਕ ਲਈ ਸਵਿਧਾਨ ਦੀ ਐ ਇਹ ਜਿਹੜੇ ਆਂਦੇ ਡਿਬਰੂਗੜ ਤੋਂ ਆ ਹੀ ਨਹੀਂ ਸਕਦਾ ਉਹ ਬੰਦਾ ਉਹ ਇਦਾਂ ਹੋ ਹੀ ਨਹੀਂ ਸਕਦਾ ਪਹਿਲਾਂ ਤਾਂ ਨਹੀਂ ਜਿੱਤ ਹੀ ਨਹੀਂ ਸਕਦਾ ਕਿ ਉਹਨੂੰ ਵੋਟ ਹੀ ਨਹੀਂ ਪੈਣੀ ਆ ਗਿਆ ਜੇ ਬਾਹਰ ਹੁਣ ਮਾਰੋ ਚੀਕ ਤੇ ਬਗਿਆੜ ਹੁਣ ਛੱਡੋ ਚੀਕਾਂ ਠੀਕ ਹੈ ਨਾ ਸਾਨੂੰ ਪਤਾ ਮੈਂ ਪਹਿਲਾਂ ਹੀ ਗੱਲ ਕਰਤੀ ਸੀ ਭਾਈ ਕਲੀਅਰ ਵੀ ਜਦੋਂ ਭਾਈ ਸਾਹਿਬ ਨੇ ਸੌ ਚੱਕਣੀ ਆ ਸੌ ਚੱਕ ਸਮਾਗਮ ਤੇ ਆਉਣਾ ਤੇ ਉਦੋਂ ਕਈਆਂ ਦੀਆਂ ਚੀਕਾਂ ਨਿਕਲਣੀਆਂ ਤੇ ਉਹ ਚੀਕਾਂ ਹੁਣ ਵੱਜਣਗੀਆਂ ਵੇਖੀ ਚੱਲੋ ਤੁਸੀਂ ਹਾਂਜੀ ਉਹ ਹੁਣ ਚੀਕਾਂ ਵੱਜਣਗੀਆਂ ਕਈਆਂ ਬੰਦਿਆਂ ਦੀਆਂ ਵੀ ਉਹਨੇ ਸੌਂ ਕਿਵੇਂ ਚੱਕ ਲਿਆ ਨੇ ਸੌਂ ਚੱਕਣੀ ਕਿਵੇਂ ਆ ਗਿਆ ਹੈ ਜਿਵੇਂ ਸਾਡੇ ਪਹਿਲਾਂ 13 ਐਮਪੀਆ ਨੇ ਸੌਂ ਚੱਕੀ ਸੀ ਜਿਵੇਂ ਸਰਦਾਰ ਸਿਮਰਜੀਤ ਸਿੰਘ ਮਾਨ ਨੇ 2.5 ਸਾਲ ਪਹਿਲਾਂ ਸੌਂ ਚੱਕੀ ਆ ਆ ਜਿਵੇਂ ਹੁਣ ਸਰਦਾਰ ਸਰਬਜੀਤ ਸਿੰਘ ਖਾਲਸਾ ਨੇ ਸੌਂ ਚੱਕੀ ਆ ਐਵੇਂ ਇਹਨੇ ਸੌਂ ਚੱਕ ਲੈਣੀ ਸੌਂ ਚੱਕਣ ਨੂੰ ਕੀ ਆ ਦੱਸੋ ਹੈ ਅਖੇ ਹੁਣ ਇਹ ਮੂੰਹ ਕਿਹੜੇ ਮੂੰਹ ਨਾਲ ਸੌਂ ਚੱਕੂਗਾ ਹਏ ਇਸੇ ਮੂਹਨਾ ਸੌ ਚੱਕੂਗਾ ਬਾਈ ਹੋਰ ਕਿਹੜੇ ਮੂਹਨਾ ਸੌ ਚੱਕੂ ਤੁਹਾਡੇ ਸਾਹਮਣੇ ਮੈਨੂੰ ਪਤਾ ਤੁਸੀਂ ਕਲਿੱਪਾਂ ਕੱਟ-ਕੱਟ ਕੇ ਪਾਉਣੀਆਂ ਉਹਨੇ ਸੌ ਕਿਵੇਂ ਚੱਕ ਲਈ ਓ ਸੌ ਚੱਕਣ ਕਿਵੇਂ ਆ ਗਿਆ ਓ ਬੜੀਆਂ ਦੀਆਂ ਚੀਕਾਂ ਵੱਜਣਗੀਆਂ ਹੁਣ ਬੜੇ ਝੰਗਿਆੜ ਮਾਰਨਗੇ ਬੜੇ ਉੱਚੀ-ਉੱਚੀ ਰੌਲਾ ਪਾਉਣਗੇ ਹੁਣ ਬੱਪਾ ਹੋਰ ਅੱਜ-ਰੱਜ ਕੇ ਪਾਓ ਰੌਲਾ ਕੋਈ ਚੱਕਰ ਨਹੀਂ ਜਿੰਨਾ ਮਰਜ਼ੀ ਪਾਓ ਰੌਲਾ ਹਾਂਜੀ ਸਵਧਾਨ ਦੀ ਸੌ ਵੀ ਚੱਕੀ ਜਾਏਗੀ ਠੀਕ ਹੈ ਕਿ ਨਹੀਂ ਆਪਣੇ ਇਲਾਕੇ ਦਾ ਕੰਮ ਵੀ ਕੀਤਾ ਜਾਊਗਾ ਖਾਲਸਾ ਬਹੀਰ ਵੀ ਚਲਾਈ ਜਾਊਗੀ ਨਸ਼ਿਆਂ ਤੋਂ ਨੌਜਵਾਨਾਂ ਨੂੰ ਦੂਰ ਕਰਕੇ ਅੰਮ੍ਰਿਤ ਦੀ ਜਿਹੜੀ ਦਾਤ ਆ ਉਹ ਵੀ ਸ਼ਕਾਈ ਜਾਊਗੀ ਪੰਜਾਂ ਪਿਆਰਿਆਂ ਦੇ ਵਿੱਚ ਸਾਰਾ ਕੁਝ ਹੋਊਗਾ ਸਬਰ ਰੱਖੋ ਬੱਸ ਥੋੜਾ ਜਿਹਾ ਬਾਈ ਹੁਣ ਸਬਰ ਸਬਰ ਦਾ ਸਮਾਂ ਵੀ ਹੁਣ ਥੋੜਾ ਜਿਹਾ ਸਬਰ ਰੱਖ ਲਓ ਸਾਰੇ ਭਰਾ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਕਿਉਂਕਿ ਪੇਜ ਦੀ ਰੀਚ ਬਿਲਕੁਲ ਡਾਊਨ ਆ ਯਾਰ ਐ ਥਲੜੇ ਲੈਵਲ ਤੇ ਲਾਲ ਆ ਬਿਲਕੁਲ ਕਰ ਦੋ ਮੇਰੇ ਭਰਾ ਸ਼ੇਅਰ ਕਰ ਦੋ ਵੀਡੀਓ ਨੂੰ ਇਹ ਹੁਣ ਸੌ ਚੱਕਣੀ ਆ ਬਾਈ ਸੌ ਸੌ ਚੱਕ ਸਮਾਗਮ ਇਹ ਸੌ ਕਿਵੇਂ ਚੱਕੂਗਾ ਉਹ ਸੌ ਚੱਕਣੀ ਕਿਵੇਂ ਆਜੂਗਾ ਬੜਿਆਂ ਬੰਦਿਆਂ ਦੀਆਂ ਚੀਕਾਂ ਬੜਿਆਂ ਨੇ ਅਮਰਤਪਾਲ ਨੂੰ ਨਿੰਦਿਆ ਹੈ 24 24 ਘੰਟੇ ਉਹ ਅਮਰਤਪਾਲ ਭਾਜਪੀ ਦਾ ਬੰਦਾ ਉਹ ਅਮਰਤਪਾਲ ਆਰਐਸਐਸ ਦਾ ਬੰਦਾ ਅਮਰਤਪਾਲ ਉਹ ਦੁਬਈ ਤੋਂ ਕਿਵੇਂ ਆ ਗਿਆ ਉਹਦਾ ਕੋਨਾ ਕੋਨਾ ਮੋਨਾ ਉਹ ਸਿੱਖੀ ਦੀ ਗੱਲ ਕਿਵੇਂ ਕਰਨ ਲੱਗ ਪਿਆ ਹੈ ਉਹ ਦੁਬਈ ਛੱਡ ਕੇ ਪੰਜਾਬ ਆ ਗਿਆ ਪੰਜਾਬ ਚ ਆ ਕੇ ਉਹਨੇ ਪ੍ਰਚਾਰ ਕੀਤਾ ਪ੍ਰਚਾਰ ਤੋਂ ਬਾਅਦ ਉਹਨੇ ਅਮਰਤ ਛਕ ਲਿਆ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਇਕੱਲੇ ਨਹੀਂ ਛਕਿਆ ਹਜ਼ਾਰਾਂ ਸੰਗਤਾਂ ਨਾਲ ਛਕਿਆ ਅਮਰਤ ਉਹ ਕਈਆਂ ਨੂੰ ਇਹ ਗੱਲ ਹੀ ਨਹੀਂ ਚੰਗੀ ਲੱਗੀ ਪਤੰਦਰਾਂ ਨੂੰ ਵੀ ਨੌਜਵਾਨਾਂ ਦਾ ਨਸ਼ਾ ਕਿਹੜੀ ਗੱਲਾਂ ਛੜਾ ਰਿਆ ਏ ਉਹਨਾਂ ਨੇ ਵਿਰੋਧ ਕਰਨਾ ਹੀ ਸ਼ੁਰੂ ਕਰਤਾ ਕਿਸੇ ਨਾ ਕਿਸੇ ਬਹਾਨੇ ਇਹਨਾਂ ਨੇ ਚਾਇਆ ਵੀ ਅੰਦਰ ਧੱਕੀਏ ਉਹਨੂੰ ਅੰਦਰ ਸੇੜਤਾ ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਚ ਸੇੜ ਤਾ ਲਿਆ ਆ ਕੇ ਨਾਲ ਬੰਦੇ ਹੋਰ ਸੇੜ ਤੇ ਕਈ ਅਮਰਸਰ ਦੀ ਜੇਲ੍ਹ 'ਚ ਧੱਕਦੇ ਕਈ ਜਲੰਧਰ ਵਾਲੀ ਜੇਲ੍ਹ 'ਤੇ 752 ਦੇ ਪਰਚੇ ਲਾ ਕੇ ਧੱਕਦੇ ਵਾਇਗਰੂ ਦੀ ਇਹੋ ਜੀ ਕਰਾਮਾਤ ਵਾਪਰੀ ਜੇਲ੍ਹ 'ਚ ਬੈਠਾ ਹੀ ਖਡੂਰ ਸਾਹਿਬ ਦੇ ਲੋਕਾਂ ਨੇ ਐਮਪੀ ਬਣਾਤਾ ਵੇਖੋ ਤੁਸੀਂ ਖਡੂਰ ਸਾਹਿਬ ਦੇ ਲੋਕਾਂ ਨੇ ਐਮਪੀ ਬਣਾਤਾ ਹੁਣ ਇਸੇ ਗੱਲ ਦਾ ਜੋਰ ਲੋਕਾਂ ਦਾ ਲੱਗਿਆ ਉਹ ਐਮਪੀ ਕਿਵੇਂ ਬਣ ਗਿਆ ਬਈ ਇਹ ਤਾਂ ਭਾਜਪੀ ਦਾ ਬੰਦਾ ਸੀ ਇਹ ਤਾਂ ਭਾਜਪੀ ਨੇ ਖਿਲਾ ਰਿਆ ਸੀ ਹੈ ਹੁਣ ਉਹ ਤੇ ਜਿਹੜੇ ਬੀਜੇਪੀ ਦੇ ਜਹੇ ਕੈਂਪਾਂ ਚ ਜਾ ਕੇ ਆਏ ਆ ਹੈ ਜਿਹੜੇ ਉਹਨਾਂ ਕੈਂਪਾਂ ਦੇ ਵਿੱਚ ਖਾਕੀ ਨਿੱਕਰ ਵਾਲਿਆਂ ਦੇ ਜਾ ਕੇ ਆਏ ਆ ਉਹਨਾਂ ਦੇ ਕੋਈ ਬੰਦਾ ਬੋਲਿਆ ਹੀ ਨਹੀਂ ਉਹਨਾਂ ਵੇਲੇ ਜਵਾਨਾਂ ਸੜ ਗਈਆਂ ਜਿਨ੍ਹਾਂ ਦੇ ਸ਼ਰੇਆ ਠੀਕ ਆ ਕਿ ਨਹੀਂ ਫੋਟੋਆਂ ਦੇ ਵੀਡੀਓ ਜਿਹੜੀਆਂ ਫੇਸਬੁੱਕਾਂ ਤੇ ਵਾਇਰਲ ਹੋਈਆਂ ਹਾਂ ਜਿਨ੍ਹਾਂ ਦਾ ਕੋਈ ਲੈਗਾ ਚੁਗਾ ਹੀ ਨਹੀਂ ਸੀ ਇਹਨਾਂ ਨਾਲ ਉਹਨਾਂ ਨੂੰ ੱੱਕੇ ਨਾਲ ਆਰਐਸਐਸ ਦੇ ਬੀਜੇਪੀ ਦੇ ਬਣਾਈ ਗਏ ਆ ਵਾਹ ਥੋੜੇ ਵਾਹ ਥੋੜੇ ਕਿੱਧਰ ਭੱਜਿਓ ਹੁਣ ਆ ਰਿਹਾ ਜੇ ਕੱਲ ਨੂੰ ਸੌ ਚੱਕਣ ਮਾਰੋ ਚੀਕ ਚੰਗੀ ਚੰਗਿਆੜ ਪੂਰੀ ਠੋਖਮੀ ਮਾਰੋ ਐ ਰੀਜ ਨਾਲ ਠੀਕ ਹੈ ਨਾ ਕਿਉਂਕਿ ਤੁਸੀਂ ਹਟਦੇ ਨਹੀਂ ਸੀ ਨਾ ਸੋ ਰੋ ਦੇਣਾ ਅਮਰਤਪਾਲ ਤੇ ਲਾਈਵ ਅਮਰਤਪਾਲ ਤੇ ਲਾਈਵ ਅਮਰਤਪਾਲ ਕਿੱਥੋਂ ਆ ਗਿਆ ਇਹ ਪੰਜਾਬ ਨੂੰ ਕਿਵੇਂ ਬਚਾਲੂ ਹੈ ਤਾਂ ਤੁਸੀਂ ਲੱਗੋ ਮੋਰੀ ਚੱਲੋ ਗਾਂ ਆ ਕੇ ਕਰੋ ਕੰਮ ਕਰ ਠੀਕ ਹੈ ਕਿ ਨਹੀਂ ਤੁਸੀਂ ਲੱਗ ਜਾਓ ਮੋਰੀ ਬਾਬਿਓ ਸ਼ੇਅਰ ਕਰ ਦਿਓ ਸਾਰੇ ਭਰਾ ਵੀਡੀਓ ਨੂੰ ਰੱਜ ਕੇ ਸਾਰੇ ਵੀਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ ਮੇਰੇ ਵੀਰ ਜਿੰਨੇ ਪਿਆਰ ਕਰਨ ਵਾਲੇ ਆ ਠੀਕ ਹੈ ਕਿ ਨਹੀਂ ਦੂਜੇ ਬੰਦੇ ਨੂੰ ਅਸੀਂ ਨਹੀਂ ਆਂਦੇ ਵੀ ਸ਼ੇਅਰ ਕਰੋ ਅਸੀਂ ਸਿਰਫ ਪਿਆਰ ਕਰਨ ਵਾਲੇ ਬੰਦੇ ਨੂੰ ਆਂਦੇ ਆ ਵੀ ਜਿਹੜਾ ਭਰਾ ਠੀਕ ਹੈ ਕਿ ਨਹੀਂ ਸੱਚੀ ਗੱਲ ਸੁਣਨਾ ਚਾਹੁੰਦਾ ਸੱਚ ਨੂੰ ਪਸੰਦ ਕਰਨਾ ਚਾਹੁੰਦਾ ਸਿਰਫ ਉਹ ਸ਼ੇਅਰ ਕਰੇ ਅਸੀਂ ਦੂਜੇ ਬੰਦੇ ਨੂੰ ਆਂਦੇ ਹੀ ਨਹੀਂ ਵੀ ਸ਼ੇਅਰ ਕਰਨ ਨੂੰ ਠੀਕ ਹੈ ਨਾ ਇਸ ਗੱਲ ਤੇ ਬੜੇ ਬੰਦਿਆਂ ਦੀ ਚੰਗਿਆੜ ਬੜੀ ਉੱਚੀ ਚੰਗਿਆੜ ਪਈ ਬੰਦਿਆਂ ਦੀ ਹੈ ਵੀ ਇਹ ਕਿਵੇਂ ਬੰਦਾ ਚੱਕੂਗਾ ਸੌ ਹੈ ਇਹ ਸੌ ਅਖੇ ਕਿਵੇਂ ਚੱਕੂਣ ਪਤਾ ਕੱਲ ਨੂੰ ਲੱਗਣਾ ਬਈ ਇਹ ਸੌ ਚੱਕਦਾ ਕਿਵੇਂ ਆ ਸੌ ਵੀ ਚੱਕੂਗਾ ਹਾਂ ਜਿਵੇਂ ਸਰਬਜੀਤ ਖਾਲਸੇ ਨੇ ਚੱਕੀ ਆ ਜਿਵੇਂ ਸਿਮਰਜੀਤ ਮਾਨ ਨੇ ਚੱਕੀ ਆ ਜਿਵੇਂ ਪਹਿਲਾਂ 13 ਐਮਪੀਆਂ ਨੇ ਚੱਕੀ ਆ ਸੌ ਸੌ ਚੱਕਣ ਨੂੰ ਕੀ ਆ ਹੈ ਇਹ ਸੌਂਗੂ ਦੇ ਵਿੱਚ ਚੱਕੂਗਾ ਸੌਂਗੂ ਕਿਵੇਂ ਕੋਈ ਢਾ ਰੌਲਾ ਪਾਇਆ ਇਨਾਂ ਨੇ ਹੈ ਆ ਤੁਹਾਡੇ ਕੋਲੇ ਸੌਂਗ ਚੱਕਣੀ ਆ ਠੀਕ ਆ ਮਾਰੋ ચીਕ ਹੋਣਾ ਪੂਰੀ ચીਕ ਮਾਰੋ ਚੰਗਿਆੜ ਮਾਰੋ ਤੁਸੀਂ ਜਿੰਨੀ ਵੱਜਦੀ ਤੁਹਾਡੇ ਤੋਂ ਮਾਰੋ ચીਕ ਜਿਹੜੀ ਤੁਹਾਡੇ ਤੋਂ ਵੱਜਦੀ ਆ ਜਿਹੜਾ ਤੁਸੀਂ ਰੌਲਾ ਪਾਇਆ ਸੀ ਉਹ ચીਕ ਐ ਮੇਰੇ ਤੇ ਪਾਲ ਸੌਂਗੂ ਕਿਵੇਂ ਚੱਕੂਗਾ ਹੈ ਇਹ ਪਹਿਲਾਂ ਤਾਂ ਦੀ ਜਿੱਤ ਤਾਂ ਨਹੀਂ ਇੱਕ ਬੰਦਾ ਲੱਗਿਆ ਸੀ ਉਹਨੂੰ ਵੋਟ ਹੀ ਨਹੀਂ ਪੈਣੀ ਉਹ ਤਾਂ ਜਿੱਤਣਾ ਹੀ ਕੋ ਨਹੀਂ ਲੋਕੀ ਉਹਨੂੰ ਚਾਹੁੰਦੀ ਹੀ ਨਹੀਂ ਠੀਕ ਹੈ ਕਿ ਨਹੀਂ ਪਤਾ ਤਾਂ ਹੁਣ ਲੱਗਣਾ ਬਾਬੇਓ ਹੈ ਐਮਪੀ ਵੀ ਬਣ ਗਿਆ ਅਗਲਾ ਹਾਂ ਹੁਣ ਡੀਬਰੂ ਕਾਰਡ ਤੋਂ ਸਿੱਧਾ ਸੌ ਚੱਕਣਾ ਆਊਗਾ ਹੁਣ ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਉਹਨੂੰ 4 ਦਿਨਾਂ ਦੀ ਪ੍ਰੋਲ ਮਿਲੀ ਆ ਕਿ ਨਹੀਂ ਮਿਲੀ ਹਜੇ ਪੱਕਾ ਨਹੀਂ ਬਾਈ ਕਨਫਰਮ ਹੋਇਆ ਇਸ ਗੱਲ ਦਾ ਇਸ ਲਈ ਇਹ ਗੱਲ ਤਾਂ ਨਹੀਂ ਮੈਂ ਕਹਿ ਸਕਦਾ ਹਾਂ ਪਰ ਇੰਨਾ ਮੈਂ ਕਹਿ ਸਕਦਾ ਵੀ ਜਿਹੜੀ ਗੱਲ ਹੈ ਆ ਵੀ ਉਹ 5 ਜੁਲਾਈ ਨੂੰ ਸੌ ਚੱਕੂਗਾ ਠੀਕ ਹੈ ਨਾ ਕਮੈਂਟ ਕਰੋ ਸਾਰੇ ਭਰਾ ਕਿਉਂਕਿ ਵੀਰਾਂ ਦਾ ਮੈਨੂੰ ਕਮੈਂਟ ਸ਼ੋ ਤਾਂ ਹੋ ਹੀ ਨਹੀਂ ਰਿਹਾ ਅੱਜ ਪਤਾ ਨਹੀਂ ਕੀ ਪਿਆਰ ਕਰਨ ਵਾਲੇ ਸ਼ੇਅਰ ਕਰ ਦੋ ਦੂਜਾ ਬੰਦਾ ਕੋਈ ਸ਼ੇਅਰ ਨਾ ਕਰੇ ਠੀਕ ਹੈ ਕਿ ਨਹੀਂ ਕਮੈਂਟ ਮੈਨੂੰ ਕਿਸੇ ਬੰਦੇ ਦਾ ਸ਼ੋ ਹੋ ਨਹੀਂ ਰਿਹਾ ਜੇ ਕਮੈਂਟ ਮੈਨੂੰ ਸ਼ੋ ਹੁੰਦਾ ਹੁੰਦਾ ਮੈਂ ਸਾਰੇ ਵੀਰਾਂ ਦਾ ਨਾਮ ਲੈ ਕੇ ਦੱਸਣਾ ਸੀ ਪਰ ਕਮੈਂਟ ਮੈਨੂੰ ਸ਼ੋ ਨਹੀਂ ਕਿਸੇ ਦਾ ਵੀ ਹੋ ਰਿਹਾ ਸੌ ਕਿਵੇਂ ਚੱਕੂਗਾ ਹੈ ਮੈਨੂੰ ਹੁਣ ਪਤਾ ਲੱਗਣਾ ਬਈ ਸੌ ਕਿਵੇਂ ਚੱਕੂਗਾ ਮੈਨੂੰ ਪਤਾ ਨਾ ਬੜੇ ਲੋਕਾਂ ਨੇ ਵੀਡੀਓ ਕਲਿੱਪਾਂ ਕੱਟ-ਕੱਟ ਕੇ ਪਾਉਣੀਆਂ ਬੜਿਆਂ ਨੇ ਅਮਰਤਪਾਲ ਤੇ ਬੋਲਣਾ ਵੇਖੀ ਚੱਲਿਆ ਜੇ ਤੁਸੀਂ ਮੈਂ ਤਾਂ ਹੀ ਤੁਹਾਨੂੰ ਪਹਿਲਾਂ ਦੱਸਤਾ ਵੇਖੀ ਚੱਲਿਆ ਜੀ ਹਾਂ ਇਹ ਵੀਡੀਓ ਕੱਟ-ਕੱਟ ਕੇ ਬੜਾ ਕੁਛ ਕਰ-ਕਰ ਕੇ ਫੋਟਮ ਐਡਿਟ ਕਰ-ਕਰ ਕੇ ਪਾਉਣਗੇ ਬੰਦੇ ਤੁਸੀਂ ਵੇਖੀ ਚੱਲਿਆ ਜੀ ਕੀ ਕੁਛ ਕਰਦੇ ਆ ਕਰ ਦੋ ਸ਼ੇਰ ਪਿਆਰ ਕਰਨ ਵਾਲੇ ਰੱਜ ਕੇ ਕਰੋ ਮੜੀ ਜੀ ਸ਼ੇਰ ਐ ਵਿਰੋਧੀਆਂ ਦੇ ਤੁਰ ਤੱਕ ਸ਼ੇਰ ਜਾਣਾ ਚਾਹੀਦਾ ਜਿਨ੍ਹਾਂ ਦਾ ਅੰਦਰਲਾ ਪਾਸਾ ਦੁਖਦਾ ਜਿਹੜੇ ਆnde ਸਾਡੇ ਪੀੜ ਹੁੰਦਿੰਦੀ ਆ ਅੰਦਰਲੇ ਪਾਸਿਓ ਉਥੋਂ ਤੱਕ ਕਰੋ ਸ਼ੇਰ ਮੇਰੇ ਭਰਾ ਸ਼ੌਂ ਕਿਵੇਂ ਚੱਕੂਗਾ ਸ਼ੌਂ ਕਿਵੇਂ ਚੱਕੂਗਾ ਕੋਈ ਕੰਮ ਹੀ ਨਹੀਂ ਸੁਤੰਦਰਾਂ ਨੂੰ 24 ਘੰਟੇ ਅਮਰਤਪਾਲ ਨੂੰ ਨਿੰਦੀ ਆਲੇ ਹਾਈ ਅਮਰਤਪਾਲ ਹਾਈ ਅਮਰਤਪਾਲ ਕਹੇ ਅੰਮ੍ਰਿਤਪਾਲ ਦਸੋ ਹੈ ਅੰਮ੍ਰਿਤ ਕੀ ਅੰਮ੍ਰਿਤ ਬਾਲ ਨੇ ਕਰਤਾ ਸੀ ਉਹ ਉਹ ਜਿਹੜੇ ਨਸ਼ੇ ਨਾਲ ਲੋਕੀ ਮਰਦੇ ਫਿਰਦੇ ਨੌਜਵਾਨ ਮਰਦੇ ਫਿਰਦੇ ਸੀ ਉਹਨਾਂ ਦੀ ਗੱਲ ਨਾ ਹੀ ਲਾਉਂਦਾ ਸੀ ਉਹ ਹੋਰ ਉਹਨੇ ਕੀ ਕਰਤਾ ਸੀ ਕਿ ਲੋਕਾਂ ਨੇ ਉਹ ਤੁਸੀਂ ਗੰਦ ਪਾਇਆ ਤੁਸੀਂ ਤੁਸੀਂ ਉਹ ਬਦਨਾਮੀ ਉਸ ਬੰਦੇ ਦੀ ਕੀਤੀ ਰੇ ਰੱਬ ਦਾ ਨਾਮ ਤੁਹਾਡਾ ਬੇੜਾ ਗਰਕ ਹੋ ਜਾਏ ਤੁਸੀਂ ਉਹ ਬਦਨਾਮੀ ਕੀਰਤੀ ਤੁਸੀਂ ਹੈ ਕੱਲੀ ਪੰਜਾਬ 'ਚ ਨਹੀਂ ਕੀਤੀ ਪੰਜਾਬ ਤੋਂ ਬਾਹਰੋਂ ਵੀ ਲੋਕਾਂ ਨੇ ਕੀਤੀ ਆ ਕਈਆਂ ਨੇ ਹਾਂ ਉਹ ਨਿੰਦਣ ਤੱਕ ਜਾਂਦੇ ਹੀ ਇਹ ਅਮਰਤਪਾਲ ਐ ਕਿਵੇਂ ਕਰ ਦੂ ਅਮਰਤਪਾਲ ਐ ਕਿਵੇਂ ਹੋ ਜਾਊਗਾ ਬਾਬੇ ਕਰ ਦੋ ਸ਼ੇਰ ਮੇਰੇ ਭਰਾ ਰਜਮੀਨ ਕਰੋ ਸ਼ੇਰ ਪਿਆਰ ਕਰਨ ਵਾਲੇ ਨੱਪ ਕੇ ਰੱਖੋ ਕਿੱਲੀ ਹੋਰ ਵੀ ਆਪਾਂ ਗੰਦਮੰਦ ਸ਼ੇਰ ਕਰਦੀਆਂ ਨਾ ਹੋਰ ਆਪਾਂ ਕੀ ਕੁਝ ਸ਼ੇਰ ਕਰਦੇ ਆਂ ਵੇਖੋ ਤੁਸੀਂ ਹੈ ਸਭੋ ਇਹ ਕਰੋ ਸ਼ੇਰ ਇਹਨਾਂ ਦੀਆਂ ਚੀਕਾਂ ਪਹਿਣੋਂ ਚੱਕਾਂਗੇ ਸਵਧਾਨ ਦੀ ਸੌ ਸਾਰਾ ਕੁਝ ਹੋਊਗਾ ਹਾਂ ਜਿਹੜੇ 5 ਲੱਖ ਬੰਦੇ ਨੇ ਵੋਟ ਪਾਈ ਆ 2.5 ਲੱਖ ਵੋਟ ਤੇ ਜਿੱਤੇ ਉਹਨਾਂ ਨੂੰ ਪਤਾ ਸੀ ਵੀ ਸੰਵਿਧਾਨ ਦੀ ਸੌ ਤਾਂ ਚੱਕੂ ਗਈ ਕਿ ਉਹਨਾਂ ਨੂੰ ਪਤਾ ਨਹੀਂ ਸੀ ਉਦੋਂ